ਸਾਡੀਆਂ ਮੰਗਾਂ ਪੂਰੀ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ। ਲੁਧਿਆਣੇ ਦੇ ਵਿੱਚ ਅੱਜ ਸਮੂਹ ਡਰਾਈਵਰਾਂ ਦੇ ਵੱਲੋਂ ਜਿਹੜੀ ਆ ਹੜਤਾਲ ਕੀਤੀ ਗਈ ਆ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਆਪਣੀਆਂ ਅਲੱਗ-ਅਲੱਗ ਮੰਗਾਂ ਨੂੰ ਲੈ ਕੇ ਕਈ ਜਥੇਬੰਦੀਆਂ ਦੇ ਵੱਲੋਂ ਕੱਲ ਹੜਤਾਲ ਕੀਤੀ ਗਈ ਸੀ, ਲੇਕਿਨ ਅੱਜ ਸਪੈਸ਼ਲ ਜਿਹੜਾ ਉਹ ਡਰਾਈਵਰ ਵੀਰਾਂ ਦੇ ਵੱਲੋਂ ਹੜਤਾਲ ਕੀਤੀ ਗਈ ਆ। ਗੱਡੀਆਂ ਤੁਸੀਂ ਖੜੀ ਕੀਤੀ ਹੋਈ ਹੈ ਬਈ, ਕਾਰਨ ਕੀ ਹੈ ਬਈ?
ਭਾਜੀ, ਕਾਰਨ ਇਹ ਆ, ਹੁਣ ਭਾਜੀ ਸਾਨੂੰ ਰੇਟ ਨਹੀਂ ਮਿਲਦਾ। ਅਸੀਂ ਆਪਣੇ ਬੀਵੀ ਬੱਚੇ ਕਿੱਦਾਂ ਪਾਲੀਏ? ਦਿੱਲੀ ਦਾ ਭਾਜੀ 250 ਰੁਪਏ ਦਾ ਪਾਸ ਆ, 60 ਰੁਪਏ ਦੀ ਰਾਈਡ ਪੈਂਦੀ ਆ। ਅਸੀਂ ਕੀ ਕਮਾਵਾਂਗੇ ਭਾਜੀ? ਉਹ ਤੋਂ ਜਿਹੜਾ ਰਾਈਡਰ ਆ, ਉਹਨੂੰ ਭਾਜੀ ਏਸੀ ਫੁੱਲ ਚਾਹੀਦੀ ਆ, ਗੱਡੀ ਸਾਫ਼ ਚਾਹੀਦੀ ਆ। 60 ਰੁਪਏ 'ਚ ਅਸੀਂ ਗੱਡੀ ਸਾਫ਼ ਵੀ ਕਰਾਵਾਂਗੇ ਕਿ ਕਿੱਥੇ ਕਰਾਂਗੇ ਭਾਜੀ?
ਅਸੀਂ ਹੜਤਾਲ ਇਸ ਕਰਕੇ ਕੀਤੀ ਹੈ ਕਿਉਂਕਿ ਸਾਡੇ ਰੇਟ ਨਹੀਂ ਆ ਜਿਹੜੇ, ਸਾਡੇ ਕੋਈ ਰੇਟ ਫਿਕਸ ਨਹੀਂ ਹੈ, ਕੁਛ ਨਹੀਂ ਹੈ, ਠੀਕ ਹੈ ਜੀ। ਉੱਤੋਂ ਪ੍ਰਾਈਵੇਟ ਨੰਬਰਾਂ 'ਤੇ ਗੱਡੀਆਂ ਚੱਲਦੀਆਂ ਪਈਆਂ ਜੀ, ਠੀਕ ਹੈ ਜੀ। ਅਤੇ ਕੰਪਨੀਆਂ ਆਪਣੀਆਂ ਮਨਮਰਜ਼ੀਆਂ ਕਰਦੇ ਪਏ ਨੇ, ਆਪਣੇ ਮਰਜ਼ੀ ਨਾਲ ਰੇਟ ਦਿੰਦੇ ਪਏ ਨੇ, ਆਪਣੇ ਮਰਜ਼ੀ ਨਾਲ ਪਾਸ ਵਗੈਰਾ ਲਾਗੂ ਕਰਦੀਆਂ ਪਈਆਂ ਨੇ, ਠੀਕ ਹੈ ਜੀ। ਪਰ ਸਾਨੂੰ ਡਰਾਈਵਰਾਂ ਨੂੰ ਅੱਜ ਤੱਕ ਕੁਛ ਨਹੀਂ ਮਿਲਦਾ ਆ, ਠੀਕ ਹੈ ਜੀ। ਸਾਨੂੰ ਡਰਾਈਵਰਾਂ ਨੂੰ ਅੱਜ ਤੱਕ ਜੋ ਮਿਲੀ ਹੈ, ਮੌਤ ਹੀ ਮਿਲੀ ਆ। ਤੁਸੀਂ ਦੇਖਿਆ ਹੀ ਆ, ਤੁਸੀਂ ਗਏ ਸੀ ਉੱਧਰ, ਪਹੁੰਚੇ ਸੀ, ਮੌਤ ਹੋਈ ਸਾਡੇ ਡਰਾਈਵਰ ਭਰਾ ਦੀ, ਠੀਕ ਆ। ਅੱਜ ਤੱਕ ਸਾਨੂੰ ਮੌਤਾਂ ਹੀ ਮਿਲੀਆਂ ਆ, ਨਾ ਸਾਡੀ ਕੋਈ ਸੁਣਵਾਈ ਆ, ਨਾ ਕੁਛ ਆ ਅੱਜ ਤੱਕ, ਠੀਕ ਹੈ ਜੀ।
ਜੇਕਰ ਤੁਸੀਂ ਅੱਜ ਲੁਧਿਆਣਾ ਦੀ ਸੜਕਾਂ ਦੇ ਉੱਤੇ ਟੈਕਸੀ ਦਾ ਇਸਤੇਮਾਲ ਕਰਨਾ ਚਾਹੁੰਦੇ ਹੋ, ਕੈਬ ਦਾ ਇਸਤੇਮਾਲ ਕਰਨਾ ਚਾਹੁੰਦੇ ਹੋ, ਇੱਥੇ ਤੱਕ ਕਿ ਐਪਸ ਦੇ ਥਰੂ ਜੇਕਰ ਤੁਸੀਂ ਆਪਣੀ ਕੈਬ ਬੁੱਕ ਕਰ ਰਹੇ ਹੋ ਤਾਂ ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ। ਜੀ ਹਾਂ, ਲੁਧਿਆਣੇ ਦੇ ਵਿੱਚ ਅੱਜ ਸਮੂਹ ਡਰਾਈਵਰਾਂ ਦੇ ਵੱਲੋਂ ਜਿਹੜੀ ਆ ਹੜਤਾਲ ਕੀਤੀ ਗਈ ਆ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਆਪਣੀਆਂ ਅਲੱਗ-ਅਲੱਗ ਮੰਗਾਂ ਨੂੰ ਲੈ ਕੇ ਕਈ ਜਥੇਬੰਦੀਆਂ ਦੇ ਵੱਲੋਂ ਕੱਲ ਹੜਤਾਲ ਕੀਤੀ ਗਈ ਸੀ, ਲੇਕਿਨ ਅੱਜ ਸਪੈਸ਼ਲ ਜਿਹੜਾ ਉਹ ਡਰਾਈਵਰ ਵੀਰਾਂ ਦੇ ਵੱਲੋਂ ਹੜਤਾਲ ਕੀਤੀ ਗਈ ਆ। ਚੰਡੀਗੜ੍ਹ ਰੋਡ ਦੇ ਵਿੱਚ ਇਸ ਵੇਲੇ ਮੈਂ ਮੌਜੂਦ ਆ ਤੇ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਸਕਦੇ ਆ। ਆਪਣੇ ਸਾਥੀ ਨੂੰ ਕਹਾਂਗਾ ਕਿ ਇੱਕ ਵਾਰੀ ਤਸਵੀਰਾਂ ਦਿਖਾਈ ਜਾਵੇ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਇਹ ਗੱਡੀਆਂ ਨੇ ਇਸ ਸਾਈਡ ਤੇ ਖੜੀਆਂ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਜੇਕਰ ਕੋਈ ਡਰਾਈਵਰ ਵਿੱਚ ਸਵਾਰੀ ਬਿਠਾ ਕੇ ਵੀ ਲੈ ਕੇ ਆ ਰਿਹਾ ਤਾਂ ਉਸ ਨੂੰ ਵੀ ਜਿਹੜਾ ਇੱਥੇ ਰੋਕਿਆ ਜਾ ਰਿਹਾ। ਲਾਈਨ ਦੇ ਵਿੱਚ ਜਿਹੜੀਆਂ ਨੇ ਉਹ ਗੱਡੀਆਂ ਤੁਹਾਨੂੰ ਖੜੀ ਹੋਈ ਨਜ਼ਰ ਆਣਗੀਆਂ। ਤੁਹਾਨੂੰ ਦੱਸ ਦਈਏ ਕਿ ਸਕਰੀਨ ਤੇ ਜਿਹੜੀਆਂ ਤੁਸੀਂ ਦੇਖ ਰਹੇ ਹੋ, ਹਾਲਾਂਕਿ ਇਹ ਥੋੜੀ ਗੱਡੀਆਂ ਹੋ ਸਕਦੀਆਂ ਨੇ, ਲੇਕਿਨ ਜਿੱਥੇ ਤੱਕ ਤੁਹਾਡੀ ਨਜ਼ਰ ਜਾਏਗੀ ਅੱਗੇ ਵੀ ਜਿਹੜੀਆਂ ਨੇ ਉਹ ਗੱਡੀਆਂ ਖੜੀਆਂ ਨੇ ਤੇ ਜੇਕਰ ਕੋਈ ਹੋਰ ਵੀ ਆ ਰਿਹਾ ਤਾਂ ਉਸ ਨੂੰ ਰੋਕਿਆ ਜਾ ਰਿਹਾ। ਜਿਹੜੇ ਡਰਾਈਵਰ ਵੀਰ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਹੜਤਾਲ ਕਿਉਂ ਆ, ਕਿਉਂ ਜਿਹੜੇ ਬਾਰ-ਬਾਰ ਉਹ ਡਰਾਈਵਰ ਨੇ ਉਹ ਸੜਕਾਂ ਤੇ ਹੜਤਾਲ ਕਰਨ ਨੂੰ ਮਜਬੂਰ ਹੁੰਦੇ ਨੇ, ਉਹ ਕਿਹੜੀਆਂ ਇਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਹਲੇ ਤੱਕ ਨਹੀਂ ਮੰਨੀਆਂ ਜਾ ਰਹੀਆਂ ਤੇ ਕਿਉਂ ਜਿਹੜੀਆਂ ਨੇ ਉਹ ਸਵਾਰੀਆਂ ਖੱਜਲ ਖੁਆਰ ਹੋ ਰਹੀਆਂ ਨੇ, ਜਿਹੜੇ ਬੁਕਿੰਗ ਕਰਕੇ ਆਪਣਾ ਕੀਮਤੀ ਟਾਈਮ ਕੱਢ ਕੇ ਕਿਤੇ ਜਾਣਾ ਹੁੰਦਾ, ਲੇਕਿਨ ਉਹਨਾਂ ਨੂੰ ਵਿੱਚ ਰਾਤ ਹੀ ਜਿਹੜਾ ਰੋਕਿਆ ਜਾ ਰਿਹਾ। ਭਾਈ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
ਭਾਈ ਸਤਿ ਸ਼੍ਰੀ ਅਕਾਲ।
ਬਈ ਕਾਰਨ ਕੀ ਆ? ਪਹਿਲਾਂ ਵੀ ਅਸੀਂ ਦੇਖ ਚੁੱਕੇ ਆ, ਹੁਣ ਫਿਰ ਤੁਸੀਂ ਸਾਰੇ ਇਕੱਠੇ ਹੋਏ ਹੋਏ ਡਰਾਈਵਰ ਵੀਰ ਇੱਕ ਵਾਰ ਫਿਰ ਤੋਂ ਸੜਕ ਤੇ ਹੋ, ਗੱਡੀਆਂ ਤੁਸੀਂ ਖੜੀ ਕੀਤੀ ਹੋਈ ਹੈ, ਬਈ ਕਾਰਨ ਕੀ ਆ ਬਈ?
ਭਾਜੀ ਕਾਰਨ ਇਹ ਆ, ਹੁਣ ਭਾਜੀ ਸਾਨੂੰ ਰੇਟ ਨਹੀਂ ਮਿਲਦਾ, ਅਸੀਂ ਆਪਣੇ ਬੀਵੀ ਬੱਚੇ ਕਿੱਦਾਂ ਪਾਲੀਏ? ਸੀਐਨਜੀ ਮਹਿੰਗੀ ਆ, ਦਿੱਲੀ ਦਾ ਭਾਜੀ 250 ਰੁਪਏ ਦਾ ਪਾਸ ਆ, 60 ਰੁਪਏ ਦੀ ਰਾਈਡ ਪੈਂਦੀ ਆ, ਅਸੀਂ ਕੀ ਕਮਾਵਾਂਗੇ ਭਾਜੀ? ਉਤੋਂ ਜਿਹੜਾ ਰਾਈਡਰ ਆ ਉਹਨੂੰ ਭਾਜੀ ਏਸੀ ਫੁੱਲ ਚਾਹੀਦੀ ਆ, ਗੱਡੀ ਸਾਫ਼ ਚਾਹੀਦੀ ਆ। 60 ਰੁਪਏ 'ਚ ਅਸੀਂ ਗੱਡੀ ਸਾਫ਼ ਵੀ ਕਰਾਵਾਂਗੇ ਕਿ ਕਿੱਥੇ ਕਰਾਂਗੇ ਭਾਜੀ? ਬਾਕੀ ਮੇਰੇ ਔਰ ਵੀ ਤੁਹਾਨੂੰ ਦੱਸਣਗੇ।
ਜੇਕਰ ਗੱਲ ਕੀਤੀ ਜਾਵੇ, ਇਸ ਤੋਂ ਪਹਿਲਾਂ ਵੀ ਤੁਸੀਂ ਹੜਤਾਲ ਕੀਤੀ ਸੀ ਜਦੋਂ ਇੱਕ ਡਰਾਈਵਰ ਵੀਰ ਦੀ ਡੈਥ ਹੋਈ ਸੀ, ਉਹਨਾਂ ਦਾ ਕਤਲ ਹੋਇਆ ਸੀ, ਉਸ ਵੇਲੇ ਵੀ ਤੁਸੀਂ ਗੱਡੀਆਂ ਰੋਕੀਆਂ, ਸਵਾਰੀਆਂ ਲਾਈਆਂ। ਅੱਜ ਫਿਰ ਤੁਸੀਂ ਲਾਈਨ ਦੇ ਵਿੱਚ ਗੱਡੀ ਖੱਟੀ ਕੀਤੀ ਹੋਈ ਆਪਣੀਆਂ, ਅੱਜ ਫਿਰ ਸਵਾਰੀਆਂ ਲਾਈਆਂ।
ਸਭ ਤੋਂ ਪਹਿਲੇ ਇਸ ਮੀਡੀਆ ਦੇ ਰਾਹੀਂ ਚੈਨਲ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਜੋ ਕਿ ਸਾਡੇ ਆਉਣ ਤੇ ਸਾਡੇ ਤੱਕ ਪਹੁੰਚੇ, ਬਹੁਤ ਰੂਬਰੂ ਹੋਏ, ਠੀਕ ਹੈ ਜੀ। ਔਰ ਸਭ ਤੋਂ ਪਹਿਲੇ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਦਰਸ਼ਕ ਦੇਖ ਰਹੇ ਨੇ ਲਾਈਵ ਦੇ ਵਿੱਚ, ਠੀਕ ਹੈ ਜੀ। ਅਸੀਂ ਹੜਤਾਲ ਇਸ ਕਰਕੇ ਕੀਤੀ ਹੈ ਕਿਉਂਕਿ ਸਾਡੇ ਰੇਟ ਨਹੀਂ ਹੈ ਜਿਹੜੇ, ਸਾਡੇ ਕੋਈ ਰੇਟ ਫਿਕਸ ਨਹੀਂ ਹੈ, ਕੁਛ ਨਹੀਂ ਹੈ, ਠੀਕ ਹੈ ਜੀ। ਉੱਤੋਂ ਪ੍ਰਾਈਵੇਟ ਨੰਬਰਾਂ ਤੇ ਗੱਡੀਆਂ ਚੱਲਦੀਆਂ ਪਈਆਂ ਜੀ, ਠੀਕ ਹੈ ਜੀ। ਤੇ ਕੰਪਨੀਆਂ ਆਪਣੀਆਂ ਮਨਮਰਜ਼ੀਆਂ ਕਰਦੇ ਪਏ ਨੇ, ਆਪਣੇ ਮਰਜ਼ੀ ਨਾਲ ਰੇਟ ਦਿੰਦੇ ਪਏ ਨੇ, ਆਪਣੇ ਮਰਜ਼ੀ ਨਾਲ ਪਾਸ ਵਗੈਰਾ ਲਾਗੂ ਕਰਦੀਆਂ ਪਈਆਂ ਨੇ, ਠੀਕ ਹੈ ਜੀ। ਸਭ ਜੋ ਵੀ ਕੰਪਨੀ, ਨਾ ਸਾਡੀ ਕੋਈ ਡਰਾਈਵਰਾਂ ਦੀ ਸੇਫਟੀ ਹੈ ਅੱਜ ਦੇ ਟਾਈਮ ਦੇ ਵਿੱਚ, ਠੀਕ ਹੈ ਜੀ। ਤੇ ਇਸ ਕਰਕੇ ਮੈਂ ਤੁਹਾਡੇ ਮੀਡੀਆ ਦੇ ਚੈਨਲ ਦਾ ਇਹ ਧੰਨਵਾਦ ਕਰਨਾ ਚਾਹੁੰਦਾ।
ਕੰਪਨੀਆਂ ਤਾਂ ਇਹ ਕਹਿੰਦੀਆਂ ਨੇ ਜੀ ਅਸੀਂ ਡਰਾਈਵਰਾਂ ਨੂੰ ਇੰਸ਼ੋਰੈਂਸ ਦੇ ਰਹੇ ਹਾਂ, ਹਰ ਤਰੀਕੇ ਦੀ ਜਿਹੜੀ ਸਹੂਲਤ ਆ, ਫੈਸਿਲਿਟੀ ਆ, ਉਹ ਦੇ ਰਹੇ। ਜਦੋਂ ਤੁਸੀਂ ਉਹਨਾਂ ਨਾਲ ਕੰਟੈਕਟ ਕਰਦੇ ਹੋ, ਸਾਈਨ ਕਰਦੇ ਹੋ, ਉਦੋਂ ਵੀ ਉਹ ਤੁਹਾਨੂੰ ਦੱਸਦੇ ਨੇ ਵੀ ਤੁਹਾਨੂੰ ਜਿਹੜੀਆਂ ਨੇ ਇਹ ਇਹ ਚੀਜ਼ਾਂ ਮਿਲਣਗੀਆਂ, ਇੰਨਾ ਪਰਸੈਂਟ ਜਿਹੜਾ ਕੁੱਲ ਰਾਈਡ ਦਾ ਤੁਹਾਨੂੰ ਮਿਲੂਗਾ।
ਦੇਖੋ ਵੀਰੇ, ਕਹਿਣ ਨੂੰ ਤਾਂ ਕੰਪਨੀ ਜਿਹੜਾ ਕੋਈ ਮਰਜ਼ੀ ਕਹੀ ਜਾਣ, ਪਰ ਸਾਨੂੰ ਡਰਾਈਵਰਾਂ ਨੂੰ ਅੱਜ ਤੱਕ ਕੁਛ ਨਹੀਂ ਮਿਲਦਾ ਆ, ਠੀਕ ਹੈ ਜੀ। ਸਾਨੂੰ ਡਰਾਈਵਰਾਂ ਨੂੰ ਅੱਜ ਤੱਕ ਜੋ ਮਿਲੀ ਹੈ ਮੌਤ ਹੀ ਮਿਲੀ ਆ। ਤੁਸੀਂ ਦੇਖਿਆ ਹੀ ਆ, ਤੁਸੀਂ ਗਏ ਸੀ ਉਧਰ ਪਹੁੰਚੇ ਸੀ, ਮੌਤ ਹੋਈ ਸਾਡੇ ਡਰਾਈਵਰ ਭਰਾ ਦੀ, ਠੀਕ ਆ। ਅੱਜ ਤੱਕ ਸਾਨੂੰ ਮੌਤਾਂ ਹੀ ਮਿਲੀਆਂ ਆ, ਨਾ ਸਾਡੀ ਕੋਈ ਸੁਣਵਾਈ ਆ ਨਾ ਕੁਛ ਆ ਅੱਜ ਤੱਕ, ਠੀਕ ਹੈ ਜੀ। ਤਾਂ ਜੋ ਤੁਸੀਂ ਸੁਣਵਾਈ ਕਰਵਾ ਸਕਦੇ ਹੋ ਇਸ ਮੀਡੀਆ ਚੈਨਲ ਰਾਹੀਂ।
ਮੌਜੂਦਾ ਰੇਟ ਜੇ ਤੁਸੀਂ ਗੱਲ ਕੀਤੀ ਸੀ ਵੀ ਮੌਜੂਦਾ ਰੇਟ ਕੀ ਆ ਤੇ ਰੇਟ ਦੀ ਇਹ ਕੀ ਲੜਾਈ ਆ, ਜੇ ਤੁਸੀਂ ਆਸਾਨ ਸ਼ਬਦਾਂ ਦੇ ਵਿੱਚ, ਕਿਉਂਕਿ ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਲੋਕਾਂ ਦੇ ਦਿਲਾਂ ਦੇ ਵਿੱਚ ਇਹ ਆ ਯਾਰ ਇਹਨਾਂ ਨੂੰ ਤਾਂ ਆਦਤ ਪੈ ਗਈ ਹਰ ਵੇਲੇ ਹੜਤਾਲ ਕਰਨ ਦੀ, ਸਵਾਰੀਆਂ ਜਾ ਰਹੀ ਹੁੰਦੀ ਹੈ, ਕਿਸੇ ਨੇ ਡਾਕਟਰ ਕੋਲ ਜਾਣਾ, ਕਿਸੇ ਨੇ ਏਅਰਪੋਰਟ ਜਾਣਾ, ਕਹਿੰਦੇ ਜੀ ਇਹ ਸਵਾਰੀਆਂ ਨੂੰ ਵੀ ਲਾਹ ਦਿੰਦੇ ਨੇ, ਤੰਗ ਪਰੇਸ਼ਾਨ ਜਿਹੜੇ ਆਮ ਲੋਕ ਹੋ ਰਹੇ ਨੇ, ਉਹਨਾਂ ਨੂੰ ਤੁਸੀਂ ਸਮਝਾ ਸਕਦੇ ਹੋ ਵੀ ਐਕਚੁਅਲ ਤੁਹਾਡੀ ਲੜਾਈ ਕੀ ਹੈ?
ਵੇਖੋ ਸਰ, ਸਾਡੀ ਕੋਈ ਉਹ ਨਹੀਂ ਹੈਗੀ ਆ, ਸਾਡੀਆਂ ਗੱਡੀਆਂ ਖੜੀਆਂ ਹੋਈਆਂ, ਸਭ ਦੀਆਂ ਕਿਸ਼ਤਾਂ ਜਾਂਦੀਆਂ, ਠੀਕ ਆ ਜੀ। ਸਾਨੂੰ ਕੋਈ ਉਹ ਨਹੀਂ ਹੈਗਾ, ਸ਼ੌਂਕ ਨਹੀਂ ਚੜਿਆ ਹੜਤਾਲ ਕਰਨ ਦਾ, ਠੀਕ ਆ ਜੀ। ਸਾਡਾ ਰੇਟ ਫਿਕਸ ਕੀਤਾ ਜਾਵੇ, ਠੀਕ ਆ ਜੀ। ਜਿਵੇਂ ਕਿ ਹੁਣ ਚੰਡੀਗੜ੍ਹ ਦੇ ਵਿੱਚ ਵੀ ਰੇਟ ਫਿਕਸ ਹੋ ਚੁੱਕਿਆ ਆ, ਦਿੱਲੀ ਦੇ ਵਿੱਚ ਵੀ ਉਬਰ ਦਾ ਬਾਈਕਾਟ ਕਰਦੇ ਪਏ, ਠੀਕ ਆ ਜੀ। ਤੇ ਸ਼ਾਇਦ ਹੋ ਸਕਦਾ ਹੈ ਉਬਰ ਦਾ ਅਸੀਂ ਅੱਜ ਮੇਨ ਦਾ ਉਬਰ ਕਰਕੇ ਅਸੀਂ ਬਾਈਕਾਟ ਕੀਤਾ ਹੋਇਆ, ਠੀਕ ਆ ਜੀ। ਆਉਣ ਵਾਲੇ ਟਾਈਮ ਦੇ ਵਿੱਚ ਜੇ ਹੋਰ ਵੀ ਕੰਪਨੀਆਂ ਨਾ ਸੁਧਾਰ ਕਰਨਗੀਆਂ ਤਾਂ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਦਾ ਵੀ ਬਾਈਕਾਟ ਕਰਾਂਗੇ, ਠੀਕ ਆ ਜੀ।
ਕਿਹੜੀਆਂ ਜਿਹੜੀਆਂ ਉਹ ਨੀਤੀਆਂ ਨੇ ਜਿਨ੍ਹਾਂ ਤੋਂ ਤੁਸੀਂ ਖਫਾ ਹੋ? ਤੁਸੀਂ ਉਬਰ ਦਾ ਨਾਂ ਲਿੱਤਾ ਜਾਂ ਹੋਰ ABC ਜਿਹੜੀ ਵੀ ਕੰਪਨੀਆਂ ਨੇ, ਨੀਤੀਆਂ ਕੀ ਨੇ, ਕੀ ਬਦਲਾਅ ਕੀ ਆਇਆ?
ਬਦਲਾਅ ਇਹੀ ਆਇਆ ਜੀ, ਜੋ ਕੰਪਨੀ ਨੇ ਚਾਹਿਆ ਆਪਣੀ ਮਰਜ਼ੀ ਨਾਲ ਪਾਸ ਤਿਆਰ ਕੀਤੇ ਆ, ਸਾਡੇ ਹੱਥ ਕੋਈ ਬਦਲਾਅ ਨਹੀਂ ਆਇਆ। ਸਾਡਾ ਰੇਟ ਘਟਾਇਆ ਗਿਆ ਆ।
ਜੀ ਜੀ
ਬਦਲਾਅ ਇਹ ਆਇਆ ਭਾਜੀ ਕਿ ਚਾਰ ਐਪ ਨੇ। ਪਹਿਲਾਂ ਸਾਰਾ ਫ੍ਰੀ ਹੁੰਦਾ ਸੀ, ਆਪਾਂ ਕੰਮ ਕਰਕੇ ਕਮਿਸ਼ਨ ਕਰੇ। ਹੁਣ ਬਦਲਾਅ ਇਹ ਹੈਗਾ ਕਿ ਅਸੀਂ 400 ਰੁਪਏ ਪਹਿਲਾਂ ਆਪਾਂ ਨੂੰ ਉਹਨਾਂ ਨੂੰ ਪ੍ਰੋਪਰ ਦੇਣਾ ਹੀ ਦੇਣਾ ਪਰ ਡੇ ਦਾ।
ਅੱਛਾ, ਫੋਰ ਐਗਜ਼ਾਮਪਲ, ਹਾਂ
140 ਰੁਪਏ ਦਾ, ਯਾਨੀ ਕਿ ਅਸੀਂ ਕੰਮ ਕਰੀਏ ਨਾ ਕਰੀਏ, ਇੱਕ ਰਾਈਡ ਲਾਈਏ ਅਸੀਂ ਚੱਲ ਜਾਈਏ, ਚਾਹੇ ਸਾਨੂੰ ਕੰਮ ਮਿਲੇ ਨਾ ਮਿਲੇ। ਪਹਿਲਾਂ ਸੀਗਾ ਅਸੀਂ ਇੱਕ ਰਾਈਡ ਲਾਉਂਦੇ ਸੀ, ਇੱਕ ਤਾਂ ਕਮਿਸ਼ਨ ਦਿੰਦੇ ਸੀਗੇ। ਹੁਣ ਇਹਨਾਂ ਨੇ ਇੱਕ ਪਾਸ ਬਣਾਤਾ, 140 ਰੁਪਏ ਦਾ ਉਹਦਾ ਹੈਗਾ, 200 ਕੁਛ ਰੁਪਏ ਦਾ ਉਬਰ ਦਾ ਹੈਗਾ। ਇਸ ਤਰ੍ਹਾਂ ਨਾਲ ਜੇ ਅਸੀਂ ਸਵੇਰੇ ਘਰੋਂ ਨਿਕਲਦੇ ਹਾਂ, ਸਾਨੂੰ ਕੰਮ ਮਿਲੇ ਨਾ ਮਿਲੇ, 700 800 ਦੀ ਸੀਐਨਜੀ ਫੂਕਣੀ ਆ ਤੇ 400 ਰੁਪਏ ਦਾ ਪਾਸ ਜਿਹੜਾ ਉਹ ਲਾਣਾ ਹੀ ਲਾਣਾ ਸੀ।
ਮਤਲਬ ਜੇਕਰ ਤੁਸੀਂ ਇੱਕ ਵਾਰੀ ਰਾਈਡ ਔਨ ਕਰਕੇ ਸੜਕ ਤੇ ਆ ਗਏ, ਬਈ ਅੱਜ ਮੈਂ ਕੁਝ ਕੰਮਕਾਰ ਕਰ ਲਵਾਂ, ਮੈਂ ਇੱਕ ਅੱਧੀ ਸਵਾਰੀ ਚੱਕ ਲਵਾਂ, ਭਾਵੇਂ ਸਵਾਰੀ ਮਿਲੇ ਭਾਵੇਂ ਸਵਾਰੀ ਨਾ ਮਿਲੇ, ਉਹ 400 ਰੁਪਏ ਤੁਹਾਡਾ ਜਾਣਾ ਹੀ ਜਾਣਾ।
ਯਾਨੀ ਕਿ ਪਹਿਲਾਂ ਹਾਂਜੀ ਹਾਂਜੀ ਜੀ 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 ਨਾ ਮਿਲੇ, ਬਿਲਕੁਲ ਬਿਲਕੁਲ। ਜੇ ਅਸੀਂ ਪਾਸ ਨਾ ਲਈਏ, ਅਸੀਂ 100 ਰੁਪਏ ਦੀ ਰਾਈਡ ਲਾਉਂਦੇ ਆ ਤੇ 150 ਰੁਪਏ ਓਲਾ ਦਾ ਚਾਰਜਸ ਹੁੰਦਾ। 100 ਰੁਪਏ ਦੀ ਰਾਈਡ ਲਾਵਾਂਗੇ, ਉਹਦੀ ਕਮਿਸ਼ਨ ਵੀ ਕੱਟਣਗੇ ਉਹ, ਤੇ 150 ਰੁਪਏ ਸਰ ਓਲਾ ਦਾ ਪਾਸ ਹੈਗਾ।
ਇੱਕ ਦਿਨ ਦਾ ਜੀ, ਇੱਕ ਦਿਨ ਦਾ ਪਾਸ ਆ ਓਲਾ ਦਾ ਜੀ, ਇੱਕ ਦਿਨ ਦਾ।
ਜੇ ਅਸੀਂ ਗਲਤੀ ਨਾਲ ਸਬਸਕ੍ਰਾਈਬ ਨਾ ਕਰੀਏ ਇੱਕ ਰਾਈਡ ਦੇ ਪਿੱਛੇ, ਇੱਕ ਰਾਈਡ ਦੇ ਪਿੱਛੇ ਮੈਂ ਤੁਹਾਨੂੰ ਦਿਖਾਨਾ, ਇੱਕ ਅਸੀਂ 100 ਰੁਪਏ ਦਾ ਰਾਈਡ ਲਾਉਂਦੇ ਆ
ਜਿਹੜਾ ਉਬਰ ਦਾ ਉਹ ਤਿੰਨ ਤਿੰਨ ਦਿਨਾਂ ਦਾ ਪਾਸ ਆ ਜੀ।
ਜੀ।
ਤੇ 150 ਰੁਪਏ ਸਭ ਤੋਂ ਲੈਂਦੇ ਨੇ। ਯਾਨੀ ਕਿ ਅਸੀਂ ਜਿਹੜਾ ਡਰਾਈਵ ਕੀਤਾ, ਸਾਡਾ ਤੇਲ ਲੱਗਿਆ ਤੇ ਉਹਦੀ ਕਮਿਸ਼ਨ ਅੱਡ ਕੱਟਣਗੇ, 150 ਪਲੱਸ ਲੈਣਗੇ ਸਾਡੇ ਤੋਂ।
ਸੀਐਨਜੀ ਵੀ ਤੁਸੀਂ ਪੱਲਿਓ ਦਓਗੇ, 100 ਰੁਪਏ ਦੇ ਪਿੱਛੇ 150 ਰੁਪਏ ਵੀ ਤੁਸੀਂ ਪੱਲੇ।
ਟੋਟਲ ਕਸਟਮਰ ਤੋਂ ਅਸੀਂ 100 ਲਿਆ ਤੇ ਕੰਪਨੀ ਨੂੰ 150 ਪੇ ਕੀਤਾ।
ਇਹ ਕਿਹੜਾ ਗਣਿਤ ਆ ਕਿ ਕੰਪਨੀ ਜਦੋਂ ਇਹ ਨੀਤੀਆਂ ਬਣਾਉਂਦੀਆਂ ਨੇ ਡਰਾਈਵਰ ਨਾਲ ਕਿਉਂ
ਯਾਨੀ ਕਿ ਅਸੀਂ ਰਾਈਡ ਵੀ ਲਾਈਏ
ਭਾਜੀ ਕੋਈ ਸਹਿਮਤੀ ਨਹੀਂ, ਨਹੀਂ ਪੁੱਛਦੇ ਭਾਜੀ, ਕੋਈ ਨਹੀਂ ਪੁੱਛਦੇ।
ਤੂੰ ਪੁੱਛਦੇ ਨਹੀਂ?
ਉਹ ਆਪਣੀ ਮਰਜ਼ੀ ਨਾਲ ਸਭ ਕੁਝ ਕਰ ਲੈਂਦੇ ਨੇ। ਸਾਨੂੰ ਤਾਂ ਇਹ ਵੀ ਨਹੀਂ ਪਤਾ ਲੱਗਦਾ ਕਿ ਕਰੇ ਅੱਜ 300 ਵਾ, ਕੱਲ ਨੂੰ ਭਾਈ 600 ਕਰ ਦੇਣ। ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀਰੇ ਕਦੋਂ ਰੇਟ ਵੱਧ ਜਾਣੇ ਆ। ਹੁਣ ਭਾਈ ਸਾਡਾ ਜੀਣਾ ਬਹੁਤ ਮੁਸ਼ਕਿਲ ਕਰਤਾ ਵਾ ਕੈਬ ਕੰਪਨੀਆਂ ਨੇ।
ਨਾਲੇ
ਪਲੀਜ਼ ਰਿਕੁਐਸਟ ਤੁਹਾਡੇ ਮਾਧਿਅਮ ਤੋਂ ਕਿ ਸਾਡੀ ਮੰਗਾਂ ਪੂਰੀ ਕਰਨ ਜਾਣ।
ਜੀ
ਜੀ ਭਾਈ।
ਸਰ, ਰਾਈਡ ਦਾ ਕੰਪਨੀ ਦਾ, ਊਬਰ ਕੰਪਨੀ ਦਾ ਕੋਈ ਰੇਟ ਹੀ ਨਹੀਂ ਹੈਗਾ। ਇੱਥੋਂ ਅਸੀਂ ਜਾਵਾਂਗੇ ਸਟੇਸ਼ਨ, ਉੱਥੇ ਦੀ ਹੋਊਗੀ 150, ਜੇ ਉੱਧਰੋਂ ਆਵਾਂਗੇ ਫਿਰ ਹੋ ਜਾਊਗਾ 100 ਰੁਪਏ।
ਅੱਛਾ,
ਕੋਈ ਰੇਟ ਨਹੀਂ ਕਿ ਕਿਲੋਮੀਟਰ ਦਾ ਫਿਕਸ ਰੇਟ ਰੱਖਿਆ ਜਾਵੇ ਕਿ ਹਰ ਇੱਕ ਬੰਦੇ ਨੂੰ ਪਤਾ ਲੱਗੇ। ਕੰਪਨੀ ਦਾ ਕੋਈ ਰੇਟ ਨਹੀਂ ਹੈਗਾ ਕਿ ਹਾਂ ਬਈ ਅਸੀਂ ਇੱਕ ਰੇਟ ਦੇਣਾ, ਕਦੇ ਕੋਈ ਰੇਟ ਹੀ ਨਹੀਂ ਹੈਗਾ ਕੰਪਨੀ।
ਫੋਰ ਐਗਜ਼ਾਮਪਲ ਅਸੀਂ ਇਸ ਵੇਲੇ ਚੰਡੀਗੜ੍ਹ ਰੋਡ ਖੜੇ ਆ, ਇੱਕ ਸਵਾਰੀ ਤੁਹਾਨੂੰ ਰਾਈਡ ਆਂਦੀ ਹੈ ਬਈ ਮੈਂ ਰੇਲਵੇ ਸਟੇਸ਼ਨ ਜਾਣਾ, ਕੀ ਤੁਹਾਨੂੰ ਉਹ ਕਿਲੋਮੀਟਰ, ਉਹ ਪੈਸੇ ਉਹ ਸ਼ੋ ਨਹੀਂ ਹੁੰਦੇ ਕਿ ਤੁਹਾਨੂੰ ਕਿੰਨਾ ਮਿਲੂਗਾ ਹਿੱਸਾ ਇਹਦੇ ਵਿੱਚ?
ਸਰ ਹੁਣ ਅਸੀਂ ਜਿੱਦਾਂ ਸਵੇਰ ਤੋਂ ਬੈਠੇ ਆ, ਹੁਣ ਮੈਂ ਇੱਥੇ ਬੈਠਾ 1.5 ਘੰਟੇ ਤੋਂ, ਇੱਥੋਂ ਮੈਨੂੰ ਇੱਕ ਰਾਈਡ ਰੇਲਵੇ ਸਟੇਸ਼ਨ ਦੀ ਆਈ, ਉਹ ਆ 140 ਦਾ, ਮੈਂ 1.5 ਘੰਟੇ ਤੋਂ ਬੈਠਾ, ਕੀ ਕਰਾਂ, ਮਜਬੂਰੀ ਹੁੰਦੀ ਸਾਨੂੰ, ਫਿਰ ਸਾਨੂੰ ਲਾਣਾ ਪੈਂਦਾ।
ਜੀ ਜੀ
ਇਹ ਮਜਬੂਰੀ ਕਰਕੇ ਹੀ ਅਸੀਂ ਅੱਜ ਸਟ੍ਰਾਈਕ ਕੀਤੀ ਆ ਕਿ ਕੰਪਨੀ ਇੱਕ ਆਪਣਾ ਨਿਯਮ ਬਣਾਇਆ, ਇੱਕ ਰੇਟ ਦੇਵੇ ਸਾਨੂੰ ਜੀ, ਕਿ ਇੱਕ ਰੇਟ ਤੇ ਅਸੀਂ ਕੰਮ ਕਰੀਏ।
ਤੁਸੀਂ ਕੰਪਨੀ ਦੀ ਗੱਲ ਕਰ ਰਹੇ ਹੋ, ਕੰਪਨੀ ਤੋਂ ਮੈਂ ਜੀ
ਤੇ ਹੋਰ ਕਸਟਮਰ ਦੀ ਕੰਪਨੀ ਸਾਰੀ ਗੱਲ ਸੁਣਦੀ ਆ, ਜੇ ਸਾਡੀ ਕੋਈ ਗੱਲ ਹੋਵੇ, ਸਾਡੀ ਗੱਲ ਕੰਪਨੀ ਕੋਈ ਨਹੀਂ ਸੁਣਦੀ। ਕਿ ਇੰਨੇ ਬੰਦੇ ਬੈਠੇ ਨੇ, ਜੇ ਸਾਡੇ ਨਾਲ ਕੋਈ ਮਿਸਬਿਹੇਵ ਕਰਦਾ, ਕੋਈ ਲੜਦਾ ਰਾਤ ਨੂੰ, ਕੋਈ ਕੰਪਲੇਂਟ ਨਹੀਂ, ਕੋਈ ਕੁਛ ਨਹੀਂ।
ਤੇ ਕਸਟਮਰ ਜੀ
ਜੇ ਕੋਈ ਪੇਮੈਂਟ ਨਹੀਂ ਦਿੰਦਾ,
ਮੈਂ ਤੁਹਾਨੂੰ ਦੱਸਦਾ ਆ, ਮੇਰੇ ਨਾਲ ਖੁਦ ਹੋ ਚੁੱਕਿਆ ਜੀ। ਸਰ, ਮੈਨੂੰ ਵੱਜੀ ਖੰਨੇ ਦੀ ਰਾਈਡ, ਠੀਕ ਆ ਜੀ, 750 ਰੁਪਏ ਦੀ।
ਜੀ
ਬੰਦੇ ਨੇ ਕੀ ਕੀਤਾ ਜੀ, ਰਾਈਡ ਤਿੰਨ ਵਾਰੀ ਕੈਂਸਲ ਕਰਤੀ। ਉਬਰ ਦਾ ਨੋਟੀਫਿਕੇਸ਼ਨ ਆ ਜਾਂਦਾ ਜੀ, ਤੁਹਾਡੀ ਆਈਡੀ 15 ਮਿੰਟਾਂ ਵਾਸਤੇ ਹੋਲਡ ਤੇ ਰੱਖੀ ਜਾਊਗੀ।
ਬਲੌਕ ਕਰਤੀ।
ਜੀ
ਮੇਰੀ 15 ਮਿੰਟਾਂ ਵਾਸਤੇ ਆਈਡੀ ਉਹਨਾਂ ਨੇ ਬਲੌਕ ਕਰਤੀ।
ਰਾਈਡ ਕਸਟਮਰ ਨੇ ਕੀਤੀ, ਕੈਂਸਲ ਕਸਟਮਰ ਨੇ ਕੀਤੀ, ਅਸੀਂ ਜਾਣ ਨੂੰ ਤਿਆਰ ਬੈਠੇ ਨਾ ਜੀ।
ਤੁਹਾਡਾ ਕਸੂਰ ਸੀਗਾ ਇਹ 'ਚ?
ਸਾਡਾ ਕਸੂਰ ਕਾਹਦਾ ਜੀ? ਸਾਡਾ ਕੋਈ ਕਸੂਰ ਨਹੀਂ, ਅਸੀਂ ਜਾਣ ਨੂੰ ਤਿਆਰ ਬੈਠੇ ਆ।
ਇਹ ਤਾਂ ਸਰਾਸਰ ਨਾ ਇਨਸਾਫੀ ਹੈ।
ਨਾ ਇਨਸਾਫੀ ਹੈ ਭਾਜੀ, ਬਿਲਕੁਲ ਨਾ ਇਨਸਾਫੀ ਆ
ਨਾ ਇਨਸਾਫੀ ਹੋ ਰਹੀ ਹੈ ਜੀ।
ਕੰਪਨੀ ਦਾ ਜੀ ਕੋਈ ਆਫਿਸ ਨਹੀਂ ਇੱਥੇ, ਕੋਈ ਆਫਿਸ ਨਹੀਂ,
ਸਾਡੇ।
ਲੁਧਿਆਣਾ ਮਹਾਨਗਰ ਦੇ ਵਿੱਚ ਕੰਪਨੀ ਦਾ ਕੋਈ ਆਫਿਸ ਨਹੀਂ।
ਕੋਈ ਆਫਿਸ ਨਹੀਂ, ਕੋਈ ਆਫਿਸ ਨਹੀਂ। ਸਾਡੀ ਕੰਪਲੇਂਟ ਸੁਣਨ ਨੂੰ ਕੋਈ ਕੁਛ ਨਹੀਂ। ਕਸਟਮਰ ਦੀ ਕੰਪਲੇਂਟ ਆ, ਤੁਹਾਡੀ ਆਈਡੀ ਬਲੌਕ ਹੋ ਜਾਊਗੀ ਡਰਾਈਵਰਾਂ ਦੀ। ਜੇ ਕਸਟਮਰ ਨੇ ਝੂਠੀ ਕੰਪਲੇਂਟ ਵੀ ਪਾਤੀ, ਕਸਟਮਰ ਰਾਈਡ ਬੁੱਕ ਕਰਦਾ ਇੱਥੇ ਲੁਧਿਆਣਾ ਤੋਂ ਰੇਲਵੇ ਸਟੇਸ਼ਨ, ਰੇਲਵੇ ਸਟੇਸ਼ਨ ਅਸੀਂ ਜਾਂਦੇ ਆ, ਅਗਲਾ ਕਹਿੰਦਾ ਨਹੀਂ, ਸਾਨੂੰ ਪਿੱਛੇ ਗੇਟ ਤੇ ਲਾ ਦਿਓ। ਜੇ ਅਸੀਂ 20 ਰੁਪਏ ਐਕਸਟਰਾ ਲੈਂਦੇ ਆ, ਅਗਲਾ ਕੰਪਲੇਂਟ ਪਾ ਦਿੰਦਾ, ਸਾਡੀ ਆਈਡੀ ਬਲੌਕ ਹੋ ਜਾਂਦੀ ਹੈ।
ਫੇਰ ਭਾਈ ਸਾਡੀ ਆਈਡੀ ਬਲੌਕ।
ਦੱਸੋ, ਸਾਡੀ ਆਈਡੀ ਫ੍ਰੀ ਤੇ ਚੱਲੂਗੀ ਜੀ?
ਸਾਡੀ ਗੱਡੀ ਪਾਣੀ ਤੇ ਚੱਲਦੀਆਂ ਜੀ।
ਤੇ ਇਹ ਮੇਰੇ ਵਾਸਤੇ ਬੜੀ ਹੈਰਾਨੀ ਦੀ ਗੱਲ ਆ ਬਈ ਲੁਧਿਆਣਾ ਇੰਨਾ ਵੱਡਾ ਮਹਾਨਗਰ ਆ, 40 ਲੱਖ ਤੋਂ ਪਲੱਸ ਇਸ ਦੀ ਆਬਾਦੀ ਆ, ਮੈਨੂੰ ਲੱਗਦਾ ਵੀ ਡਰਾਈਵਰ ਵੀਰ ਵੀ ਕਾਫੀ ਵੱਡੀ ਸੰਖਿਆ 'ਚ ਹੋਣੇ, ਕੋਈ ਆਫਿਸ ਨਹੀਂ ਜਿੱਥੇ ਜਾ ਕੇ ਤੁਸੀਂ ਆਪਣੀ ਕੰਪਲੇਂਟ ਦੇ ਸਕੋ।
ਆਪਣੀ ਕੰਪਲੇਂਟ ਦੇ, ਕੋਈ ਨਹੀਂ ਸੁਣਦਾ ਜੀ, ਕੋਈ ਨਹੀਂ ਸੁਣਦਾ। ਰਾਤ ਨੂੰ ਕੋਈ ਵਾਰ ਤੋਂ ਕੋਈ ਸ਼ਰਾਬੀ ਬੰਦਾ ਕੋਈ ਬਹਿ ਕੇ ਗੱਡੀ ਅਸੀਂ ਛੱਡਦੇ ਆ, ਬਾਅਦ ਚ ਕਿਰਾਇਆ ਵੀ ਨਹੀਂ ਦਿੰਦਾ। ਅਸੀਂ ਕਿਹਨੂੰ ਕੰਪਲੇਂਟ ਕਰੀਏ? ਕੋਈ ਕੰਪਲੇਂਟ ਨਹੀਂ ਸਾਡੀ। ਜੇ ਕਸਟਮਰ ਕੰਪਲੇਂਟ ਕਰਦੇ ਵੇ, ਕੋਈ ਨਜਾਇਜ਼ ਹੀ ਕਰਦੇ ਵੇ, ਤੇ ਉਹ ਸਾਡੇ ਕੋਲ ਉਹਨਾਂ ਨੂੰ ਨੰਬਰ ਵੀ ਦੇ ਦੇਣਗੇ। ਜੇ ਕਿਸੇ ਦਾ ਸਮਾਨ ਛੁੱਟ, ਅਸੀਂ ਸਮਾਨ ਵੀ ਮੋੜਦੇ ਆ, ਇਹ ਨਹੀਂ ਕਿ ਨਹੀਂ ਕਰਦੇ, ਸਾਰਾ ਕੁਝ ਕਰਦੇ ਆ, ਪਰ ਸਾਡੀ ਕੰਪਲੇਂਟ ਸੁਣਨ ਵਾਸਤੇ ਕੋਈ ਨਹੀਂ।
ਭਾਜੀ, ਮੇਰੇ ਕੋਲ ਨਾ ਇੱਕ 32 ਸੈਕਟਰ ਦੇ ਮੈਡਮ ਦਾ ਐਪਲ ਦਾ ਲੈਪਟਾਪ ਛੁੱਟ ਗਿਆ ਸੀਗੇ ਉਬਰ ਦੇ ਵਿੱਚ ਮੈਡਮ ਨੂੰ।
ਜੀ।
ਉਬਰ ਦੇ ਵਿੱਚ ਉਬਰ ਨੂੰ ਨੰਬਰ ਦੇ ਦਿੱਤਾ ਕੰਪਨੀ ਵਾਲੇ ਨੇ।
ਹਾਂਜੀ, ਕੁਛ ਨਹੀਂ ਵੀਰੇ, ਮੈਂ ਉਹਨਾਂ ਨੂੰ ਮੈਡਮ ਨੂੰ 2 ਦਿਨ ਚੇਤਾ ਨਹੀਂ ਰਿਹਾ। ਫਿਰ ਮੈਂ ਦਿਮਾਗ ਲਾ ਕੇ ਆਪਣਾ ਛੱਡ ਕੇ ਉਹਨਾਂ ਕੋਲ ਲੈਪਟਾਪ ਛੱਡ ਕੇ ਆਇਆ। ਮੈਡਮ ਨੇ ਕਿਹਾ, ਵੀਰੇ ਬਹੁਤ ਸ਼ੁਕਰੀਆ। ਭਾਜੀ, ਆਪਾਂ ਇੰਨਾ ਕਰਦੇ ਕਸਟਮਰ ਲੈ ਕੇ, ਕਸਟਮਰ ਬਸ ਸਾਡੇ ਬਾਰੇ ਕੁਛ ਨਹੀਂ ਕਰਦਾ, ਉਹ ਜਲਦੀ ਸਾਨੂੰ ਬਲੌਕ ਕਰਾ ਦਿੰਦਾ ਹੈ।
ਤੁਹਾਨੂੰ ਲੱਗਦਾ ਕਿ ਇਦਾਂ ਸੜਕ ਤੇ ਖੜੇ ਹੋਣ ਨਾਲ, ਹੜਤਾਲ ਕਰਨ ਨਾਲ ਤੁਹਾਡਾ ਮੁੱਦਾ ਹੱਲ ਹੋ ਜਾਏਗਾ? ਕਿਉਂਕਿ ਐਟ the and company ਤੱਕ ਤੁਹਾਨੂੰ ਜਾ ਕੇ ਗੱਲ ਪਹੁੰਚਾਣੀ ਪੈਣੀ ਹੈ। ਤੁਸੀਂ ਕੰਪਨੀ ਦੇ ਕਿਸੇ ਨੁਮਾਇੰਦੇ ਨੂੰ, ਲੁਧਿਆਣੇ ਨਹੀਂ ਹੈਗਾ ਜਾਂ ਚੰਡੀਗੜ੍ਹ ਕਿਸੇ ਆਫਿਸ ਵਿਜ਼ਿਟ ਕੀਤੀ ਹੈ?
ਭਾਜੀ, ਚੰਡੀਗੜ੍ਹ 'ਚ ਵੀ ਇਹਨਾਂ ਦਾ ਆਫਿਸ ਨਹੀਂ ਹੈਗਾ, ਨਾ ਲੁਧਿਆਣੇ 'ਚ ਆਫਿਸ ਹੈਗਾ। ਭਾਜੀ, ਇਹਨਾਂ ਦਾ ਆਫਿਸ ਕੱਲੀ ਦਿੱਲੀ ਆ, ਇਹਨਾਂ ਦਾ ਆਫਿਸ ਹੀ ਨਹੀਂ ਹੈ ਭਾਜੀ।
ਹਵਾ ਦੇ ਵਿੱਚ ਹੀ।
ਭਾਜੀ, ਇਹ ਆਲ ਇੰਡੀਆ, ਜਦਕਿ ਇਹ ਆਲ ਵਰਲਡ ਚੱਲਦੀ ਆ, ਫਿਰ ਵੀ ਉਬਰ ਦਾ ਆਫਿਸ ਕਿਤੇ ਵੀ ਨਹੀਂ ਹੈਗਾ।
ਉਹੀ ਤਾਂ ਜੀ, ਚੰਡੀਗੜ੍ਹ ਦੇ ਵਿੱਚ ਵੀ ਹੁਣ ਰੇਟ ਫਿਕਸ ਹੋਇਆ, ਠੀਕ ਹੈ ਜੀ, ਹੜਤਾਲ ਹੋਈ, ਯੂਨੀਅਨ ਬਣੀ ਆ, ਠੀਕ ਹੈ ਜੀ, ਪਰ ਉੱਥੇ ਹੁਣ ਜਾ ਕੇ ਆਫਿਸ ਬਣਿਆ ਜੀ ਚੰਡੀਗੜ੍ਹ ਦੇ ਵਿੱਚ ਹੁਣ ਜਾ ਕੇ, ਠੀਕ ਹੈ।
ਇੱਥੇ ਵੀ ਆਫਿਸ ਹੋਣਾ ਚਾਹੀਦਾ।
ਇੱਥੇ ਵੀ ਆਫਿਸ ਹੋਣਾ ਚਾਹੀਦਾ ਤਾਂ ਜੋ ਅਸੀਂ ਆਪਣੀਆਂ ਮੰਗਾਂ ਰੱਖ ਸਕੀਏ ਉਹਨਾਂ ਕੋਲ, ਠੀਕ ਹੈ ਜੀ। ਤੇ
ਲੇਕਿਨ ਕਸਟਮਰ ਵੀ ਇਹ ਸ਼ਿਕਾਇਤ ਕਰਦੇ ਨੇ ਬਈ ਅਕਸਰ ਰਾਤ ਨੂੰ ਜਿਹੜੇ ਡਰਾਈਵਰ ਵੀਰ ਨੇ ਉਹ ਡਬਲ ਚਾਰਜ ਕਰਦੇ ਨੇ, ਜੇ ਰਾਈਡ 60 ਰੁਪਏ ਦੀ ਸ਼ੋਅ ਹੋ ਰਹੀ ਆ, ਉਹ 100 ਰੁਪਇਆ ਮੰਗਦੇ ਨੇ, ਤਾਂ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਬਈ ਗਲਤੀ ਡਰਾਈਵਰਾਂ ਦੀ ਵੀ ਹੈਗੀ ਹੈ?
ਭਾਜੀ, ਕਾਹਦੀ ਗਲਤੀ? ਆਪਾਂ 60 ਰੁਪਏ ਚ ਉਹਨੂੰ 10 6 ਕਿਲੋਮੀਟਰ ਛੱਡਣ ਜਾਵਾਂਗੇ, ਫਿਰ 6 ਕਿਲੋਮੀਟਰ ਖਾਲੀ ਵਾਪਸ ਆਣਾ ਪੈਣਾ ਵਾ। ਤੁਸੀਂ ਦੱਸੋ ਕਿਹੜਾ ਗਣਿਤ ਆ 60 ਰੁਪਏ ਚ ਕਿਹੜਾ?
ਤੁਹਾਨੂੰ ਇੱਕ ਇੱਕ ਪਾਸੇ ਦਾ ਪੈਸਾ ਮਿਲਦਾ ਜਾਣ ਦਾ।
ਇੱਕ ਪਾਸੇ ਦਾ ਬਿਲਕੁਲ, ਇੱਕ ਪਾਸੇ ਦਾ ਮਿਲਦਾ ਭਾਜੀ।
ਫੋਰ ਐਗਜ਼ਾਮਪਲ, ਜੇ ਰਾਤ ਦਾ ਟਾਈਮ ਆ, ਇੱਥੋਂ ਤੁਹਾਨੂੰ ਰੇਲਵੇ ਸਟੇਸ਼ਨ ਦੀ ਇੱਕ ਸਵਾਰੀ ਮਿਲ ਗਈ ਜਾਣ ਦੀ, ਤੁਸੀਂ ਉਹਨੂੰ ਉੱਥੇ ਛੱਡਤਾ ਤੇ ਆਉਣ ਵੇਲੇ ਤੁਹਾਨੂੰ ਸਵਾਰੀ ਕੋਈ ਨਹੀਂ ਮਿਲੀ, ਤੁਸੀਂ ਆਪਣੇ ਖਰਚੇ ਤੇ ਵਾਪਸ ਆਓਗੇ?
ਬਿਲਕੁਲ ਬਿਲਕੁਲ ਭਾਜੀ, ਆਪਣੀ ਗਾੜੀ ਪਾਵਾਂਗੇ ਦੂਜੇ ਨਾਲ। ਸਾਡੇ ਭਾਈ, ਸਾਡੇ ਨਾਲ ਤਾਂ ਆਟੋ ਵਾਲੇ ਵਧੀਆ ਨੇ, ਉਹ ਇੱਥੋਂ 300 ਰੁਪਏ ਦਾ, ਅਸੀਂ ਤਾਂ 150 ਜਾਂਦੇ ਆ।
ਆਟੋ ਵਾਲੇ 300 ਜਾਂਦੇ ਔਰ ਉਹਦੇ ਵਿੱਚ ਭਾਈ 50 ਰੁਪਏ ਸਾਡਾ ਕਮਿਸ਼ਨ ਕੱਟਿਆ ਜਾਂਦਾ ਵਾ। ਇਹ ਕਾਹਦਾ ਗਣਿਤ ਕੰਪਨੀ ਤੋਂ ਪੁੱਛੇ ਕੋਈ।
ਨਾਲੇ ਉਹਦੇ ਵਿੱਚ ਕਸਟਮਰ ਸਾਡੇ ਨਾਲ ਜੀ ਬਿਲਕੁਲ ਸੇਫ ਆ। ਸਾਡੀ ਤਾਂ ਆਈਡੀ ਪ੍ਰੂਫ ਸਾਰੀ ਲੱਗੀ ਆ, ਕਸਟਮਰ ਦੀ ਸਾਡੇ ਕੋਲ ਕੋਈ ਆਈਡੀ ਪ੍ਰੂਫ ਨਹੀਂ।
ਜੀ।
ਜੇ ਅਸੀਂ ਕਿਸੇ ਵੀ ਜਿੱਦਾਂ ਸਾਡੇ ਨਾਲ ਕੋਈ ਗੱਲਬਾਤ ਆ, ਜੇ ਐਪ ਨੂੰ ਕਹਿੰਦੇ ਆ, ਸਰ ਇਸ ਬੰਦੇ ਨੇ ਸਾਡੇ ਨਾਲ ਮਿਸਬਿਹੇਵ ਕੀਤਾ ਜਾਂ ਕਿਰਾਇਆ ਨਹੀਂ ਦਿੱਤਾ, ਕੰਪਨੀ ਕੋਈ ਰਿਪਲਾਈ ਨਹੀਂ ਦਿੰਦੀ, ਕੋਈ ਉਹ ਜਵਾਬ ਨਹੀਂ ਦਿੰਦੀ ਉਹਦਾ। ਜੇ ਕਸਟਮਰ ਦਾ ਕੋਈ ਚੀਜ਼ ਛੁੱਟੇ, ਕਸਟਮਰ ਨੂੰ ਸਾਰੇ ਗਾਈਡ ਕਰਦੇ, ਸਾਡੇ ਕੋਈ ਸੁਣਦੇ ਨਹੀਂ ਡਰਾਈਵਰ ਦਾ ਜੀ।
ਇਸ ਤਰੀਕੇ ਦਾ ਇਨਸੀਡੈਂਟ ਹੋਇਆ ਜਦੋਂ ਨਜਾਇਜ਼ ਜਿਹੜਾ ਕਸਟਮਰ ਨੇ ਤੁਹਾਡੇ ਨਾਲ ਕੀਤੀ ਹੋਵੇ, ਤੁਸੀਂ ਕੰਪਨੀ ਨੂੰ ਕੰਪਲੇਂਟ ਕੀਤੀ, ਕੰਪਨੀ ਨੇ ਨਹੀਂ ਸੁਣੀ?
ਕਈ ਵਾਰੀ ਹੋਇਆ ਜੀ। ਇੱਥੋਂ ਹੀ ਚੱਕਿਆ ਰਾਈਡ ਆ ਜਿਹੜੀ ਜੈਲੋ ਕਲੋਨੀ ਹੈ, ਇਹਨਾਂ ਨੇ ਲੋਕੇਸ਼ਨ ਪਾਈ ਝਾਂਡੇ ਦੀ, ਉੱਥੋਂ 4 ਕਿਲੋਮੀਟਰ ਅੱਗੇ ਚੱਲ ਗਏ। ਉਸ ਤੋਂ ਬਾਅਦ ਮੈਂ 40 ਰੁਪਏ ਐਕਸਟਰਾ ਮੰਗ ਲਿਆ, ਅਗਲੇ ਨੇ ਕੰਪਲੇਂਟ ਪਾਤੀ 40 ਰੁਪਏ ਦੇ ਕੇ। ਸਾਡੀ ਆਈਡੀ 2 ਦਿਨ ਬਲੌਕ ਰਹੀ ਜੀ। ਸਾਡੀ ਕੋਈ ਸੁਣਵਾਈ ਨਹੀਂ। ਅਸੀਂ ਇਹੀ ਹੈ ਜੀ ਸਰ, ਅਸੀਂ ਸਟ੍ਰਾਈਕ ਕਰਕੇ ਤੁਹਾਡੇ ਮੁਹਿੰਮ ਨਾਲ ਹੀ ਅਸੀਂ ਚਾਹੁੰਦੇ ਕਿ ਅੱਗੇ ਗੱਲ ਜਾਵੇ, ਉਹਨਾਂ ਨੂੰ ਪਤਾ ਲੱਗੇ। ਅਸੀਂ ਆਪ ਗੱਡੀ ਕਿਸ਼ਤਾਂ ਤੇ ਲਈ, ਸਾਨੂੰ ਕਿਸ਼ਤ ਨਹੀਂ ਜਾ ਰਹੀ, ਸਾਡੀ ਕਿਸ਼ਤਾਂ ਬਾਉਂਸ ਹੋਈ ਪਈਆਂ ਨੇ।
ਲੇਕਿਨ ਐਟ the and ਇਹਦਾ ਹੱਲ ਕੀ ਨਿਕਲੇਗਾ? ਕਿਉਂਕਿ ਮੈਨੂੰ ਨਹੀਂ ਲੱਗਦਾ ਬਈ।
ਹੱਲ ਜੀ ਦੇਖੋ, ਕੰਪਨੀ ਨੂੰ ਦੇਖਣਾ ਚਾਹੀਦਾ, ਕੰਪਨੀ ਨੂੰ ਇੱਕ ਰੇਟ ਤੈਅ ਕਰਨਾ ਚਾਹੀਦਾ, ਠੀਕ ਹੈ ਜੀ। ਨਾਲੇ ਸਾਡੀ ਸੇਫਟੀ ਵੀ ਦੇਖਣੀ ਚਾਹੀਦੀ, ਕੋਈ ਇੱਕ ਆਫਿਸ ਬਣਾਉਣਾ ਚਾਹੀਦਾ ਇਹਨਾਂ ਨੂੰ।
ਜਿਹੜਾ ਕਸਟਮਰ ਰਾਈਡ ਦੇ ਵਿੱਚ ਜਾਂਦਾ ਉਹਦਾ ਇੰਸ਼ੋਰੈਂਸ ਹੁੰਦਾ ਵਾ, ਕਿ ਡਰਾਈਵਰਾਂ ਦਾ ਇੰਸ਼ੋਰੈਂਸ ਨਹੀਂ ਹੁੰਦਾ?
ਨਹੀਂ, ਇੰਸ਼ੋਰੈਂਸ ਦੇ ਬਾਰੇ ਤਾਂ ਮੈਨੂੰ
ਇਹ ਭਾਜੀ ਇੰਸ਼ੋਰੈਂਸ ਤਾਂ ਅਸੀਂ ਕਰਾਉਂਦੇ ਆ ਜੀ, 18,000 ਦੀ 20,000 ਇੰਸ਼ੋਰੈਂਸ ਆਪਾਂ ਸਾਲ ਦੀ ਕਰਾਉਂਦੇ ਆ।
24,000 ਦਾ ਇੰਸ਼ੋਰੈਂਸ ਹੁੰਦੀ ਆ,
ਕੰਪਨੀ ਨੂੰ ਕੋਈ ਮਤਲਬ ਨਹੀਂ ਆ। ਆਪਾਂ ਟੈਕਸੀ ਦੀ ਇੰਸ਼ੋਰੈਂਸ ਖੁਦ ਕਰਵਾਉਣੀ ਪੈਂਦੀ ਆ। ਜਿਹੜੀ ਪ੍ਰਾਈਵੇਟ ਨੰਬਰ ਲੈ ਕੇ ਘੁੰਮ ਰਹੇ, ਉਹਨਾਂ ਦਾ ਕੋਈ ਨਹੀਂ ਆ, ਉਹ ਚਲਾਈ ਜਾਂਦੇ ਫ੍ਰੀ 'ਚ।
24,000
ਔਰ ਅਸੀਂ ਜੇ ਸਾਡੀ ਗੱਡੀ 'ਚ 18 18 20 20 ਦੀ ਇੰਸ਼ੋਰੈਂਸ ਕਰਾਈਏ ਹਰ ਸਾਲ, ਅਸੀਂ ਭਾਜੀ ਕੀ ਕੀ ਕਰਾਂਗੇ? ਇੰਸ਼ੋਰੈਂਸ ਕਰਾਈਏ, ਟਾਇਰ ਕਿਸ ਦੇ ਸਾਡੀ ਗੱਡੀ ਦੇ, ਸਰਵਿਸ ਕਰਾਉਂਦੇ ਆ, ਕੀ ਕੀ ਕਰਾਈਏ?
ਪਰਮਿਟ ਆ, ਇੰਸ਼ੋਰੈਂਸ।
ਸਾਡਾ 60 ਰੁਪਏ ਦੀ ਰਾਈਡ ਪਿੱਛੇ।
ਇਹ ਜਿਹੜੀਆਂ ਕੰਪਨੀਆਂ ਨੇ, ਵੱਡੀ ਵੱਡੀ ਕੰਪਨੀਆਂ ਨੇ, ਗੱਡੀ ਉਹਨਾਂ ਦੀ ਕੋਈ ਨਹੀਂ ਹੈਗੀ, ਗੱਡੀ ਤੁਹਾਡੀ ਆਪਣੀ ਆ, ਠੀਕ ਆ, ਚਲਾਣੀ ਤੁਸੀਂ ਆ, ਸਵਾਰੀ ਤੁਸੀਂ ਚੱਕਣੀ ਆ, ਪੈਸੇ ਉਹ ਕਮਾ ਰਹੇ ਨੇ, ਕਿ ਤੁਹਾਨੂੰ ਕੋਈ ਇੱਕ ਸਿੰਗਲ ਫੈਸਿਲਿਟੀ ਵੀ ਉਹ ਨਹੀਂ ਦਿੰਦੇ?
ਗੱਡੀ ਸਾਡੀ ਆਪਣੀ ਆ ਸਰ, ਬਿਲਕੁਲ ਭਾਜੀ। ਨਹੀਂ ਭਾਜੀ, ਕੋਈ ਫੈਸਿਲਿਟੀ ਨਹੀਂ ਹੈ ਇੱਥੋਂ ਤੱਕ ਦੀ ਭਾਜੀ। ਸਾਡੀ ਕੋਈ ਮੰਗਾ ਪੂਰੀ ਵੀ ਨਹੀਂ ਕਰਦੀ। ਆਪਾਂ ਇੰਨੇ ਵਾਰ ਪਿੱਛੇ, ਤੁਹਾਨੂੰ ਪਤਾ, ਪਿਛਲੀ ਵਾਰੀ ਵੀ ਆਪਾਂ ਹੜਤਾਲ ਕੀਤੀ ਆ, ਇਹਨਾਂ ਨੇ ਕੁਝ ਨਹੀਂ ਸੁਣਿਆ ਭਾਜੀ। ਪਿੱਛੇ ਭਾਜੀ ਚੰਡੀਗੜ੍ਹ 'ਚ ਹੋਇਆ, ਉਹਨਾਂ ਨੇ ਹੜਤਾਲ ਕੀਤੀ, ਉਹਨਾਂ ਦਾ ਹੱਲ ਹੋ ਗਿਆ। ਅਸੀਂ ਤੁਹਾਡੇ ਮਾਧਿਅਮ ਤੋਂ ਚਾਹੁੰਦੇ ਕਿ ਸਾਡਾ ਵੀ ਹੱਲ ਕਰਾ ਦਿਓ ਪਲੀਜ਼ ਭਾਈ। ਤੁਹਾਡੇ ਚੈਨਲ ਦਾ ਬਹੁਤ ਬਹੁਤ ਰਿਸਪੈਕਟ ਕਰਦੇ ਹਾਂ ਅਸੀਂ।
ਇਹ ਚੰਡੀਗੜ੍ਹ 'ਚ ਹੱਲ ਹੋ ਸਕਦਾ, ਫਿਰ ਲੁਧਿਆਣੇ 'ਚ ਕਿਉਂ ਨਹੀਂ, ਪੰਜਾਬ 'ਚ ਕਿਉਂ ਨਹੀਂ?
ਸਰ, ਇਹ ਤਾਂ ਕੰਪਨੀਆਂ ਦੇਖਣਗੀਆਂ ਹੁਣ। ਕੰਪਨੀਆਂ ਚਾਹੇ ਤਾਂ ਕੀ ਨਹੀਂ ਕਰ ਸਕਦੀਆਂ। ਜੇ ਕੰਪਨੀ ਆਪਣੀ ਮਨਮਾਨੀ ਕਰਨਗੀਆਂ ਤਾਂ ਅਸੀਂ ਇਹ ਗੱਡੀਆਂ ਕਿੱਦਾਂ ਚਲਾ ਲੈਣਗੇ ਜੀ?
ਜੀ।
ਇੰਨੇ ਰੇਟ ਤੇ ਨਹੀਂ ਚਲਾ ਸਕਦਾ ਜੀ। ਕਿ ਕਿਸ਼ਤਾਂ ਦੇਣਗੇ ਕਿ ਅਸੀਂ ਆਪਣਾ ਘਰ ਦਾ ਖਰਚਾ ਚਲਾਵਾਂਗੇ ਇੰਨੇ ਖਰਚੇ ਨਾਲ? ਤਾਂ ਅਸੀਂ ਬਾਇਕਾਟ ਕਰਾਂਗੇ ਜੇ ਕੰਪਨੀਆਂ ਸਾਡੀਆਂ ਨਹੀਂ ਸੁਣਨਗੀਆਂ ਤਾਂ ਬਸ।
ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਤੋਂ ਦਿਖਾ ਦਿੰਦੇ ਆ। ਚੰਡੀਗੜ੍ਹ ਰੋਡ ਦੇ ਉੱਤੇ ਅਸੀਂ ਮੌਜੂਦ ਆ। ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖਿਆ ਸੁਣਿਆ ਵੀ ਆ ਕਿ ਜਿਹੜੇ ਡਰਾਈਵਰ ਵੀਰ ਨੇ ਉਹ ਮੌਜੂਦ ਨੇ, ਹੜਤਾਲ ਕਰ ਰਹੇ ਨੇ। ਹੜਤਾਲ ਕਿਸ ਲਈ ਕਰ ਰਹੇ ਨੇ ਉਹ ਵੀ ਤੁਸੀਂ ਸੁਣਿਆ ਕਿ ਇਹਨਾਂ ਦੀਆਂ ਅਲੱਗ-ਅਲੱਗ ਮੰਗਾਂ ਨੇ। ਇਹਨਾਂ ਦਾ ਕਹਿਣਾ ਹੈ ਕਿ ਸੇਫਟੀ ਜਿਹੜੀ ਆ ਇਹਨਾਂ ਨੂੰ ਨਹੀਂ ਹੈਗੀ। ਇਸ ਤੋਂ ਇਲਾਵਾ ਕੰਪਨੀ ਜਿਹੜੀ ਆ ਉਹ ਮਨਮਾਨੇ ਰੇਟ ਆਪ ਤਾਂ ਵਸੂਲ ਕਰਦੀ ਆ, ਲੇਕਿਨ ਇਹਨਾਂ ਨੂੰ ਜਿਹੜਾ ਉਹਦੇ ਵਿੱਚੋਂ ਉਹਨਾਂ ਦਾ ਬਣਦਾ ਹਿੱਸਾ ਉਹ ਨਹੀਂ ਮਿਲਦਾ। ਤਸਵੀਰਾਂ ਇੱਕ ਵਾਰ ਫੇਰ ਤੋਂ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ ਆ। ਗੱਡੀਆਂ ਜਿਹੜੀਆਂ ਨੇ ਇੱਥੇ ਲੱਗੀਆਂ ਹੋਈਆਂ ਨੇ ਤੇ ਹੋਰ ਜਿਹੜੀਆਂ ਗੱਡੀਆਂ ਆ ਰਹੀਆਂ ਨੇ ਜਿਸ 'ਚ ਰਾਈਡ ਬੁੱਕ ਆ, ਉਹ ਵੀ ਜਿਹੜੀਆਂ ਨੇ ਇੱਥੇ ਰੋਕੀਆਂ ਜਾ ਰਹੀਆਂ ਨੇ। ਤਾਂ ਤੁਸੀਂ